ਸਤਿ ਸ਼੍ਰੀ ਅਕਾਲ ਜੀ। ਸਮੂਹ ਇਲਾਕਾ ਨਿਵਾਸੀ ਬਲਾਕ ਘਰਿਆਲਾ ਦੇ ਜਿੰਨੇ ਵੀ ਪਿੰਡ ਆ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਆ, ਸਮੂਹ ਇਲਾਕਾ ਨਿਵਾਸੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਿਹਤ ਵਿਭਾਗ ਘਰਿਆਲਾ ਵੱਲੋਂ, ਸਾਡੇ ਵੱਲੋਂ ਲਗਾਤਾਰ ਜਦੋਂ ਦੀ ਹੜ੍ਹ ਪ੍ਰਭਾਵਿਤ ਹੜ੍ਹਾਂ ਦੇ ਵਿੱਚ ਇਹ ਪਿੰਡ ਆਏ ਆ, ਸਾਡੀਆਂ ਸੇਵਾਵਾਂ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਜਾਰੀ ਹੈ। ਸਾਡੇ ਵੱਲੋਂ ਡਾਕਟਰ ਗੁਰਪ੍ਰੀਤ ਸਿੰਘ ਰਾਏ, ਸਿਵਲ ਸਰਜਨ ਤਰਨਤਾਰਨ ਅਤੇ ਡਾਕਟਰ ਨੀਤੂ, ਸੀਨੀਅਰ ਮੈਡੀਕਲ ਅਫਸਰ CHC ਘਰਿਆਲਾ ਦੀ ਅਗਵਾਈ ਹੇਠ ਤਿੰਨ ਟੀਮਾਂ ਗਠਿਤ ਕੀਤੀਆਂ ਗਈਆਂ, ਜੋ ਕਿ ਇੱਕ ਹਰੀਕੇ ਮਰੜ ਪਿੰਡ ਦੇ ਵਿੱਚ ਮੈਡੀਕਲ ਟੀਮ ਬੈਠੀ ਹੈ, ਦੂਸਰੀ ਸਭਰਾਂ ਬੰਨ੍ਹ ਤੇ ਲਗਾਤਾਰ ਐਂਬੂਲੈਂਸ ਸੇਵਾਵਾਂ ਅਤੇ ਤੀਸਰੀ ਟੀਮ ਜਿਹੜੀ ਹੈ ਉਹ ਕੋਟ ਬੁੱਢਾ ਭਉਵਾਲ ਪੁਲ ਤੇ ਮੈਡੀਕਲ ਕੈਂਪ ਵਜੋਂ ਸੇਵਾਵਾਂ ਦੇ ਰਹੇ ਹੈ। ਤਿੰਨ ਟੀਮਾਂ ਲਗਾਤਾਰ ਸਾਡੀਆਂ ਲੋਕਾਂ ਦੀਆਂ ਸੇਵਾ ਵਿੱਚ ਹਾਜ਼ਰ ਹਨ। ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਨੂੰ ਕੋਈ ਸਿਹਤ ਸੰਬੰਧੀ ਮੁਸ਼ਕਲ ਆ ਰਹੀ ਹੈ, ਉਹ ਸਾਡੇ ਕੋਲ ਆਓ। ਸਾਡਾ ਸਿਹਤ ਵਿਭਾਗ ਘਰਿਆਲਾ ਆਪ ਜੀ ਦੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਹੈ ਜੀ। ਧੰਨਵਾਦ ਜੀ।